ਧੰਨ Guru Gobind Singh Ji Maharaj ਦੀ ਅਗੰਮੀ ਬਾਣੀ Akal Ustat. Akal Ustat ਵਿੱਚ ਇੱਕ ਐਸੀ ਬਾਣੀ ਹੈ ਜਿਹਦੇ ਚ ਪ੍ਰਸ਼ਨ ਹੀ ਪ੍ਰਸ਼ਨ ਨੇ, ਸਵਾਲ ਨੇ। ਗਾਲਬਨ 100 ਦੇ ਕਰੀਬ ਸਵਾਲ ਨੇ, ਜਵਾਬ ਕੋਈ ਨਹੀਂ। ਸਿੱਖ ਜਗਤ ਦੇ ਵਿਦਵਾਨ ਦੋ ਹਿੱਸਿਆਂ ਦੇ ਵਿੱਚ ਬਟੇ ਹੋਏ ਨੇ। ਇੱਕ ਤਬਕਾ ਕਹਿੰਦਾ ਹੈ ਕਿ ਸਰਸਾ ਨਦੀ ਅਬੂਰ ਕਰਦੇ ਹੋਇਆਂ Dasam Granth ਦਾ ਬਹੁਤ ਸਾਰਾ ਭਾਗ ਨਦੀ ਦੇ ਚ ਰੁੜ ਗਿਆ। ਜਿਹੜੇ ਪੱਤਰੇ ਹੱਥ ਲੱਗੇ, ਉਹਦੀ ਸੰਪਾਦਨਾ ਭਾਈ ਮਨੀ ਸਿੰਘ ਜੀ ਨੇ ਦਮਦਮਾ ਸਾਹਿਬ ਦੇ ਚ ਕੀਤੀ। ਇਸ ਵਾਸਤੇ ਗੁਰੂ Dasam Granth ਦੇ ਵਿੱਚ ਪ੍ਰਕਰਨ ਅਧੂਰੇ ਨੇ, ਕਿਉਂਕਿ ਕੁਝ ਪੱਤਰੇ ਰੁੜ ਗਏ। ਦੂਜੇ ਵਿਦਵਾਨ ਉਦਾਸੀ, ਨਿਰਮਲੇ ਤੇ ਪ੍ਰਾਚੀਨ ਸੰਪਰਦਾਇ, ਉਹ ਕਹਿੰਦੇ ਨਹੀਂ, Dasam Granth ਆਪਣੇ ਆਪ ਦੇ ਸੰਪੂਰਨ ਹੈ। ਸਤਿਗੁਰ ਨੇ ਸਿਰਫ ਸਵਾਲ ਲਿਖੇ ਨੇ, ਜਵਾਬ ਲਿਖੇ ਹੀ ਨਹੀਂ। ਜਵਾਬ ਸਾਡੇ ਤੇ ਛੋੜੇ ਨੇ। ਜੈਸੇ ਟੀਚਰ, ਉਸਤਾਦ ਬੱਚੇ ਤੇ ਸਵਾਲ ਕਰਦਾ ਹੈ, ਬੱਚੇ ਨੂੰ ਜਵਾਬ ਨਹੀਂ ਦਿੰਦਾ, ਸਵਾਲ ਕਰਦਾ, ਜਵਾਬ ਤੇ ਬੱਚਾ ਦੇਵੇ। ਧੰਨ Guru Gobind Singh Ji Maharaj ਨੇ ਇਹ ਸਵਾਲ ਰੱਖੇ ਨੇ। ਤੇ ਹੁਣ ਦੂਸਰਾ ਨੁਕਤਾ ਸੁਣ ਲੈਣਾ, ਮਨੁੱਖ ਦੇ ਸਵਾਲਾਂ ਤੋਂ ਪਤਾ ਚੱਲ ਜਾਂਦਾ ਹੈ ਬੰਦਾ ਕੀ ਹੈ, ਮੂਰਖ ਹੈ, ਸਿਆਣਾ ਹੈ, ਮਹਾਨ ਹੈ, ਤੁੱਛ ਹੈ। ਸਵਾਲ ਦੱਸ ਦਿੰਦੇ। ਸਵਾਲ ਸਮਾਜਿਕ ਹੋ ਸਕਦੇ ਨੇ, ਸਵਾਲ ਕਾਰੋਬਾਰੀ ਹੋ ਸਕਦੇ ਨੇ, ਸਵਾਲ ਆਰਥਿਕ ਹੋ ਸਕਦੇ ਨੇ। ਕਿਸੇ ਕਿਸੇ ਦਾ ਕੋਈ ਸਵਾਲ ਧਾਰਮਿਕ ਹੋ ਸਕਦਾ, ਅਕਸਰ ਸਵਾਲ ਸਮਾਜਿਕ ਹੁੰਦੇ ਨੇ। ਡਿਸਟ੍ਰਿਕਟ ਬੰਨੋ ਦੇ ਸੰਤ ਭਗਤ ਸਿੰਘ ਜੀ ਹੋਏ ਨੇ, ਬੜੇ ਬ੍ਰਹਮ ਗਿਆਨੀ ਸਨ, ਜੁੜੀ ਹੋਈ ਆਤਮਾ, ਅੱਠੇ ਪਹਿਰ ਸਮਾਧੀ। ਉਹਨਾਂ ਨੇ ਕਹਿ ਰੱਖਿਆ ਸੀ, ਮੇਰੇ ਤੇ ਕੋਈ ਪ੍ਰਸ਼ਨ ਨਾ ਕਰੇ, ਸਵਾਲ ਨਾ ਕਰੇ। ਇੱਕ ਦਿਨ ਸੰਤ ਬਾਬਾ ਬਲਵੰਤ ਸਿੰਘ ਜੀ ਨੇ ਪੁੱਛ ਲਿਆ, ਐਸੀ ਰੋਕ ਆਪਨੇ ਕਿਉਂ ਲਾਈ ਹੋਈ ਹੈ? ਆਉਂਦੇ ਨੇ ਕਈਆਂ ਦੇ ਸਵਾਲ। ਕਹਿੰਦੇ ਕਿ ਇੱਕੋ ਜਿਹਾ ਸਵਾਲ ਹੁੰਦੇ ਨੇ ਸਾਰਿਆਂ ਦੇ, ਘਰੇਲੂ ਹੁੰਦੇ ਨੇ, ਸਮਾਜਿਕ ਹੁੰਦੇ ਨੇ, ਜਾਂ ਘਰ ਦਾ ਕਲੇਸ਼ ਹੋਵੇਗਾ, ਜਾਂ ਆਰਥਿਕ ਝਗੜੇ ਹੋਣਗੇ, ਜਾਂ ਸਰੀਰ ਦੀਆਂ ਬਿਮਾਰੀਆਂ ਹੋਣਗੀਆਂ, ਇਹੀ ਕੁਛ ਹੋਏਗਾ, ਇਹੀ ਰੋਣੇ ਹੋਣਗੇ। ਧਾਰਮਿਕ ਸਵਾਲ ਆਉਣ ਤੇ ਮੈਂ ਜਵਾਬ ਵੀ ਦੇਵਾਂ। ਸਵਾਲ ਤੇ ਉਹਨਾਂ ਦੇ ਸਮਾਜਿਕ ਹੁੰਦੇ ਨੇ, ਸਵਾਲ ਤੇ ਉਹਨਾਂ ਦੇ ਆਰਥਿਕ ਹੁੰਦੇ ਨੇ। ਜਿਨ੍ਹਾਂ ਸਵਾਲਾਂ ਨੂੰ ਮੈਂ ਹੱਲ ਨਹੀਂ ਕਰ ਸਕਦਾ, ਜਿਨ੍ਹਾਂ ਸਵਾਲਾਂ ਦਾ ਮੇਰੇ ਕੋਲ ਹੱਲ ਨਹੀਂ, ਉਹ ਲੈ ਕੇ ਆਉਂਦੇ। ਧਾਰਮਿਕ ਸਵਾਲ ਤੇ ਇਹਨਾਂ ਦੇ ਹਨ ਨਹੀਂ।
ਸਰੀਰ ਦੀ ਕੋਈ ਸਮੱਸਿਆ ਹੈ, ਡਾਕਟਰ ਕੋਲ ਜਾਓ, ਵੈਦ ਕੋਲ ਜਾਓ। ਆਰਥਿਕ ਸਮੱਸਿਆ ਹੈ, ਖੁਦ ਸੁਲਝਾਓ, ਕਿਸੇ ਕੋਲ ਰਾਏ ਲਓ ਇਸ ਸੰਬੰਧ ਵਿੱਚ। ਸਮਾਜਿਕ ਸਮੱਸਿਆ ਹੈ ਤਾਂ ਘਰ ਦੇ ਵਿੱਚ ਬੈਠ ਕੇ ਵਿਚਾਰ ਵਟਾਂਦਰਾ ਕਰੋ। ਉਹ ਨਹੀਂ ਸੁਣਦੇ ਹੁੰਦੇ ਸਨ। ਸਿਆਣੇ ਕਹਿੰਦੇ ਨੇ, ਸਵਾਲ ਤੋਂ ਪਤਾ ਚੱਲ ਜਾਂਦਾ ਹੈ ਇਹ ਬੰਦਾ ਕੀ ਹੈ। ਹੁਣ ਦੂਸਰੀ ਅਰਜ਼ ਕਰਾਂ, ਸਵਾਲ ਇੱਕ ਬੋਝ ਹੈ, ਭਾਰ ਹੈ। ਜਿੰਨੇ ਚਿਰ ਤੱਕ ਜਵਾਬ ਨਾ ਮਿਲੇ, ਸਵਾਲ ਦਾ ਬੋਝ ਚੁੱਕਣਾ ਪੈਂਦਾ ਹੈ। ਇਸ ਵਾਸਤੇ ਭਾਰਤ ਵਿੱਚ ਦੁਖੀ ਬੰਦੇ ਨੂੰ ਸਵਾਲੀ ਕਹਿੰਦੇ ਨੇ, ਤੇ ਕੋਈ ਸਵਾਲੀ ਜਾਪਦਾ, ਸਵਾਲੀ ਹੈ। ਸਵਾਲ ਦੁੱਖ ਤੋਂ ਹੀ ਪੈਦਾ ਹੁੰਦੇ, ਇਹ ਵੀ ਮੈਂ ਅਰਜ਼ ਕਰਾਂ, ਸਵਾਲ ਸੁੱਖ ਤੋਂ ਨਹੀਂ ਪੈਦਾ ਹੁੰਦੇ। ਚਲੋ ਇੱਕ ਦੋ ਉਦਾਹਰਣ ਮੈਂ ਦੇ ਦਿਆਂ। ਕੰਮਕਾਰ ਦੇ ਵਿੱਚ ਘਾਟਾ ਪੈ ਗਿਆ, ਦਿਵਾਲੀਆ ਹੋ ਗਿਆ। ਹੁਣ ਆਪਣੇ ਮਿੱਤਰਿਆਂ ਨੂੰ, ਸੰਬੰਧੀਆਂ ਨੂੰ ਕਹਿੰਦਾ ਹੈ, ਪਤਾ ਨਹੀਂ ਕਿਉਂ ਘਾਟਾ ਪੈ ਗਿਆ, ਬੜੀ ਮਿਹਨਤ ਕਰਦੇ ਸੀ, ਬੜਾ ਪੁਰਸ਼ਾਰਥ ਕਰਦੇ ਸੀ, ਲੇਕਿਨ ਖੇਡ ਨਹੀਂ ਬਣੀ, ਪਤਾ ਨਹੀਂ ਕਿਉਂ ਘਾਟਾ ਪੈ ਗਿਆ। ਹੁਣ ਕਿਉਂ ਘਾਟਾ ਪੈ ਗਿਆ, ਇੱਕ ਸਵਾਲ ਹੈ, ਹਰ ਇੱਕ ਤੇ ਕਰਦਾ ਹੈ। ਪਰ ਜਦ ਨਫਾ ਚੱਲ ਰਿਹਾ ਸੀ, ਕੰਮ ਧੰਦਾ ਬਹੁਤ ਸੋਹਣਾ ਚੱਲ ਰਿਹਾ ਸੀ ਔਰ ਧੜਾ ਧੜ ਨਫਾ ਚੱਲ ਰਿਹਾ ਸੀ, ਇਹਦੇ ਅੰਦਰੋਂ ਕਦੀ ਸਵਾਲ ਨਹੀਂ ਪੈਦਾ ਹੋਇਆ, ਪਤਾ ਨਹੀਂ ਕਿਉਂ ਨਫਾ ਹੋ ਰਿਹਾ ਮੈਨੂੰ, ਦੱਸੋ, ਪਤਾ ਨਹੀਂ ਕਿਉਂ ਨਫਾ ਹੋ ਰਿਹਾ। ਨਫਾ ਸੁੱਖ ਸੀ, ਸੁੱਖ ਤੋਂ ਸਵਾਲ ਨਹੀਂ ਪੈਦਾ ਹੁੰਦਾ। ਬਿਮਾਰ ਹੋ ਗਿਆ, ਕੋਈ ਅਸਾਧ ਰੋਗ ਪਕੜ ਗਿਆ, ਤੇ ਹੁਣ ਬਿਮਾਰ ਪੁਰਸੇ ਵਾਸਤੇ ਕੋਈ ਜਾਂਦਾ ਤੇ ਕਹਿੰਦਾ ਪਤਾ ਨਹੀਂ ਕਿਉਂ ਬਿਮਾਰ ਪੈ ਗਿਆ, ਖਾਂਦਾ ਪੀਂਦਾ ਵੀ ਮੈਂ ਸੰਜਮ ਨਾਲ ਸੀ, ਰਹਿੰਦਾ ਵੀ ਮੈਂ ਸੰਜਮ ਨਾਲ ਸੀ, ਪਤਾ ਨਹੀਂ ਮੈਂ ਕਿਉਂ ਬਿਮਾਰ ਹੋ ਗਿਆ। ਹੁਣ ਕਿਉਂ ਬਿਮਾਰ ਹੋ ਗਿਆ ਇੱਕ ਸਵਾਲ ਹੈ, ਬਿਮਾਰੀ ਤੋਂ ਪੈਦਾ ਹੋ ਰਹੀ ਹੈ, ਬਿਮਾਰੀ ਦੁੱਖ। ਪਰ ਜਦੋਂ ਤੰਦਰੁਸਤ ਸੀ ਨੇ ਭੁੱਲ ਕੇ ਵੀ ਕਦੇ ਨਹੀਂ ਆਖਿਆ ਪਤਾ ਨਹੀਂ ਮੈਂ ਕਿਉਂ ਤੰਦਰੁਸਤ ਹਾਂ। ਤੰਦਰੁਸਤੀ ਤੋਂ ਸਵਾਲ ਨਿਕਲਦਾ ਹੈ, ਖੁਸ਼ੀਆਂ ਤੋਂ ਸਵਾਲ ਨਹੀਂ ਨਿਕਲਦਾ, ਦੁੱਖਾਂ ਤੋਂ ਨਿਕਲਦਾ ਹੈ। ਇਸ ਵਾਸਤੇ ਹਿੰਦੁਸਤਾਨ ਵਿੱਚ ਦੁਖੀ ਬੰਦੇ ਨੂੰ ਕਹਿੰਦੇ ਨੇ ਸਵਾਲੀ, ਇਹਦੇ ਕੋਈ ਸਵਾਲੀ ਹੈ। ਸਵਾਲ ਦੁੱਖ ਤੋਂ ਹੀ ਪੈਦਾ ਹੋਣਗੇ। ਗਾਲਬਨ 40 ਤੋਂ ਉੱਪਰ ਹੋ ਗਿਆ ਮੈਨੂੰ ਸਮਾਂ, 45 ਸਾਲ ਹੋ ਗਏ ਨੇ ਕਥਾ ਕਰਦੇ ਆਇਆ, ਸਾਰੀ ਦੁਨੀਆ ਦਾ ਭਰਮਣ ਕਰਦਿਆਂ ਮੈਨੂੰ ਸਵਾਲੀ ਮਿਲੇ ਨੇ, ਸਵਾਲੀ ਦੁਖੀ ਮਿਲੇ ਨੇ।
ਅੱਜ ਤੱਕ ਦੁਖੀ ਮਿਲੇ ਨੇ। ਤੇ ਕੋਈ ਆਨੰਦ ਸਰੂਪ ਸਨ ਦੋ ਚਾਰ ਆਤਮਾਵਾਂ, ਉਹਨਾਂ ਨੇ ਤੇ ਕਤਈ ਕੋਈ ਸਵਾਲ ਨਹੀਂ ਕੀਤਾ, ਬਲਕਿ ਉਹਨਾਂ ਦੇ ਅੱਗੋਂ ਮੈਂ ਸਵਾਲ ਕੀਤਾ ਹੋਵੇਗਾ। ਸਵਾਲ ਦੁੱਖ ਤੋਂ ਪੈਦਾ ਹੁੰਦੇ ਨੇ, ਇਸ ਵਾਸਤੇ ਦੁਖੀ ਮਨੁੱਖ ਨੂੰ ਸਵਾਲੀ ਕਹਿੰਦੇ ਨੇ। ਤੇ ਸਵਾਲ ਤੋਂ ਪਤਾ ਚੱਲ ਜਾਏਗਾ ਇਹਦਾ ਦੁੱਖ ਸਮਾਜਿਕ ਹੈ, ਆਰਥਿਕ ਹੈ, ਸਰੀਰਕ ਹੈ ਜਾਂ ਧਾਰਮਿਕ ਹੈ। ਧਾਰਮਿਕ ਦੁੱਖ ਕੀ ਹੋਵੇਗਾ? ਪ੍ਰਭੂ ਦਾ ਮਿਲਣਾ ਨਹੀਂ ਹੈ, ਉਹਦੀ ਤੜਪਣਾ ਪਰਮਾਤਮਾ ਲਈ ਹੋਵੇਗੀ। ਔ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹੇ ਵਹਿ ਚੱਲੇ ਜੀਓ। ਉਹਦਾ ਰੋਣਾ ਪਰਮਾਤਮਾ ਲਈ ਹੋਵੇ, ਉਹਦਾ ਦੁੱਖ ਸੰਤਾਪ ਪਰਮਾਤਮਾ ਲਈ ਹੋਵੇ, ਉਹਦੇ ਸਵਾਲ ਧਾਰਮਿਕ ਹੋਣਗੇ। ਲੋਕਾਂ ਦੇ ਸਵਾਲਾਂ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਇਹ ਸਵਾਲ ਸਰੀਰਕ ਹੈ, ਮਾਨਸਿਕ ਹੈ, ਸਮਾਜਿਕ ਹੈ, ਆਰਥਿਕ ਹੈ, ਇਹ ਸਵਾਲ ਧਾਰਮਿਕ ਨਹੀਂ ਹੈ। ਬਦਕਿਸਮਤੀ ਹੈ ਲੋਕੀ ਸੰਸਾਰਕ ਸਵਾਲ ਵੀ ਗੁਰਦੁਆਰੇ ਹੀ ਲੈ ਕੇ ਆਉਂਦੇ। ਧਾਰਮਿਕ ਮਨੁੱਖ ਕਿਸ ਦਿਨ ਆਉਂਦਾ ਹੈ? ਜਿਸ ਦਿਨ ਇਸ ਦੇ ਅੰਦਰ ਧਾਰਮਿਕ ਸਵਾਲ ਪੈਦਾ ਹੁੰਦਾ ਹੈ। ਮੇਰਾ ਮਨ ਕਿਉਂ ਨਹੀਂ ਟਿਕਦਾ? ਪਾਠ ਕਰਦਾ, ਵਾਹਿਗੁਰੂ ਵਾਹਿਗੁਰੂ ਜਪਦਾ, ਇਹ ਮਨ ਜੁੜਦਾ ਕਿਉਂ ਨਹੀਂ? ਅਗਰ ਐਸੀ ਪੀੜਾ ਹੋਣ ਲੱਗ ਪਵੇ, ਇਹ ਧਾਰਮਿਕ ਪੀੜਾ ਹੈ, ਇਹ ਧਾਰਮਿਕ ਸਵਾਲ ਹੈ। ਔਰ ਇਹ ਪੀੜਾ ਕਿਧਰੇ ਕਰੋੜਾਂ ਦੇ ਵਿੱਚ ਇੱਕ ਅੱਧ ਨੂੰ ਆਉਂਦੀ ਹੈ, ਇਹ ਵੀ ਮੈਂ ਅਰਜ਼ ਕਰਦਾ, ਬਥੇਰਿਆਂ ਨੂੰ ਨਹੀਂ ਹੁੰਦੀ। ਹਰ ਇੱਕ ਦੀ ਸਮੱਸਿਆ ਤੇ ਹੈ ਸਮਾਜਿਕ, ਆਰਥਿਕ, ਸਰੀਰਕ, ਮਾਨਸਿਕ, ਧਾਰਮਿਕ ਨਹੀਂ ਹੈ। ਧਰਮ ਦੀ ਸਮੱਸਿਆ ਨਹੀਂ ਹੈ। ਧੰਨ Guru Gobind Singh Ji Maharaj ਨੇ ਉਹ ਸਾਰੇ ਦੇ ਸਾਰੇ ਸਵਾਲ ਧਾਰਮਿਕ ਲਿਖੇ। ਉਹ ਸਵਾਲ ਕਿਸੇ ਦੇ ਅੰਦਰ ਪੈਦਾ ਹੋ ਜਾਣ, ਉਹ ਮਨੁੱਖ ਧਾਰਮਿਕ ਹੈ। ਫਿਰ ਮਹਾਰਾਜ ਕਹਿੰਦੇ ਜਦ ਸਵਾਲ ਧਾਰਮਿਕ ਅੰਦਰੋਂ ਪੈਦਾ ਹੁੰਦਾ ਹੈ ਤਾਂ ਜਵਾਬ ਵੀ ਧਰਮ ਦਾ ਅੰਦਰੋਂ ਹੀ ਮਿਲਦਾ, ਬਾਹਰੋਂ ਨਹੀਂ ਮਿਲਦਾ। ਅੱਜ ਤੱਕ ਨਹੀਂ ਮਿਲਿਆ, ਅੱਜ ਤੱਕ ਨਹੀਂ ਮਿਲਿਆ। ਕਿਤਨੇ ਵੀ ਤੁਹਾਨੂੰ ਸਮਝਾਣ ਪਏ ਮਨ ਕਿਉਂ ਨਹੀਂ ਜੁੜਦਾ, ਕੁਛ ਨਹੀਂ, ਜਪਦਿਆਂ ਜਪਦਿਆਂ ਖੁਦ ਅਨੁਭਵ ਹੋਵੇਗਾ, ਖੁਦ ਪਤਾ ਚੱਲੇਗਾ ਕਿਉਂ ਨਹੀਂ ਜੁੜਦਾ। ਪਤਾ ਚੱਲੇਗਾ ਵਿਚਾਰਾਂ ਦੇ ਤੇ ਅਜੇ ਸੰਸਾਰ ਹੈ, ਸੋਚਣੀ ਦੇ ਤੇ ਅਜੇ ਦੁਨੀਆ ਹੈ, ਯਾਦਾਂ ਦੇ ਤੇ ਅਜੇ ਪ੍ਰਮਾਤਮਾ ਹੈ ਕੋਈ ਨਹੀਂ, ਨਹੀਂ ਮਿਲਦਾ ਤੇ ਇਸੇ ਕਰਕੇ।
ਅਜੇ ਉਹ ਯਾਦਾਂ ਤੋਂ ਦੂਰ ਹੈ। ਕਹਿੰਦੇ ਦੋ ਜਗ੍ਹਾ ਪਰਮਾਤਮਾ ਵੀ ਨਹੀਂ ਹੈ, ਬਾਕੀ ਸਭ ਜਗ੍ਹਾ ਹੈ, ਦੋ ਜਗ੍ਹਾ ਤੇ ਨਹੀਂ। ਕਿਹੜੀ ਦੋ ਜਗ੍ਹਾ ਤੇ ਨਹੀਂ ਹੈ? ਮਨੁੱਖ ਦੀ ਸਮਝ ਦੇ ਚ ਨਹੀਂ ਹੈ, ਮਨੁੱਖ ਦੇ ਚੇਤੇ ਦੇ ਚ ਨਹੀਂ ਹੈ, ਬਾਕੀ ਸਭ ਜਗ੍ਹਾ ਹੈ। ਰੋਮ ਰੋਮ ਦੇ ਚ ਹੈ, ਜ਼ਰਰੇ ਜ਼ਰਰੇ ਦੇ ਚ ਹੈ, ਸਮਝ ਦੇ ਚ ਨਹੀਂ ਹੈ। ਰੋਮ ਰੋਮ ਦੇ ਚ ਹੈ, ਜ਼ਰਰੇ ਜ਼ਰਰੇ ਦੇ ਚ ਹੈ, ਚੇਤੇ ਦੇ ਚ ਨਹੀਂ ਹੈ, ਸਿਮਰਤੀ ਦੇ ਚ ਨਹੀਂ ਹੈ, ਵਿਚਾਰਾਂ ਦੇ ਚ ਨਹੀਂ ਹੈ। ਤੋ ਧੰਨ Guru Gobind Singh Ji Maharaj ਦੇ ਸਵਾਲ, ਕੋ ਸੂਰਾ ਸੁੰਦਰ ਕਵਨ ਕਹਾਂ ਜੋਗ ਕੋ ਸਾਰ, ਕੋ ਦਾਤਾ ਗਿਆਨੀ ਕਵਨ ਕਹੋ ਵਿਚਾਰ ਅਵਿਚਾਰ। ਸਵਾਲ ਤੇ ਇਹ 100 ਦੇ ਕਰੀਬ ਨੇ, 100 ਦੇ 100 ਮੈਨੂੰ ਯਾਦ ਨਹੀਂ, ਥੋੜੇ ਜਿਹੇ ਯਾਦ ਨੇ ਤੁਹਾਡੇ ਸਾਹਮਣੇ। ਕੋ ਸੂਰਾ ਸੁੰਦਰ ਕਵਨ ਕਹਾਂ ਜੋਗ ਕੋ ਸਾਰ। ਸੂਰਬੀਰ ਕੌਣ ਹੈ? ਬਹਾਦਰ ਕੌਣ ਹੈ? ਕਿਸ ਨੂੰ ਆਖੋਗੇ ਸੂਰਬੀਰ ਹੈ? ਜਣੇ ਖਣੇ ਨਾਲ ਲੜਦਾ ਫਿਰਦਾ ਹੈ, ਹੰਕਾਰ ਨਾਲ ਫੂਕਿਆ ਹੋਇਆ ਹੈ, ਫਜ਼ੂਲ ਦੇ ਕੌੜੇ ਬੋਲ ਪਿਆ ਬੋਲਦਾ, ਫਿੱਕੇ ਬੋਲ ਪਿਆ ਬੋਲਦਾ, ਇਹਨੂੰ ਸੂਰਬੀਰ ਆਖੋਗੇ? ਮੂਰਖ ਹੈ, ਸੂਰਬੀਰ ਨਹੀਂ। ਕੋ ਸੂਰਾ ਸੁੰਦਰ ਕਵਨ, ਖੂਬਸੂਰਤ ਕੌਣ ਹੈ? ਸੁੰਦਰ ਕਿਸ ਨੂੰ ਆਖੋਗੇ? ਕਹਾਂ ਜੋਗ ਕੋ ਸਾਰ, ਯੋਗ ਸਾਧਨਾ ਦਾ ਫਲ ਕੀ ਹੈ? ਤੁਸੀਂ ਇੱਥੇ ਗੁਰਦੁਆਰੇ ਆਏ ਹੋ, ਅਗਰ ਕੋਈ ਪੁੱਛੇ ਇਸ ਦਾ ਫਲ, ਤੁਸੀਂ ਪਾਠ ਕਰੋ ਤੇ ਕੋਈ ਆਖੇ ਇਸ ਦਾ ਫਲ, ਕਿਉਂ ਕਰ ਰਹੇ ਹੋ, ਕਿਉਂ ਜਾ ਰਹੇ ਹੋ ਗੁਰਦੁਆਰੇ? ਜੇ ਤੁਸੀਂ ਆਖੋ ਕੀਰਤਨ ਸੁਣਨ ਜਾ ਰਹੇ ਹਾਂ, ਕਥਾ ਸੁਣਨ ਜਾ ਰਹੇ ਹਾਂ, ਅਗਲਾ ਸਵਾਲ ਕਰ ਦੇਵੇ ਕੀਰਤਨ ਸੁਣਨ ਨਾਲ ਕੀ ਹੋ ਜਾਂਦਾ ਹੈ? ਕੀਰਤਨ ਸੁਣਦੇ ਹੋ ਤੇ ਕੀ ਮਿਲ ਜਾਂਦਾ ਹੈ? ਨਾ ਸੁਣੋਗੇ ਤੇ ਕੀ ਘਟ ਜਾਏਗਾ? ਗੁਰਦੁਆਰੇ ਜਾਣ ਨਾਲ ਕੀ ਮਿਲਦਾ ਹੈ? ਨਹੀਂ ਜਾਓਗੇ ਤੇ ਕੀ ਘਟ ਜਾਏਗਾ, ਕੀ ਖੁੱਸ ਜਾਏਗਾ? ਪਾਠ ਕਰਨ ਨਾਲ ਕੀ ਮਿਲਦਾ ਹੈ? ਨਾ ਕਰੋ ਤੇ ਕੀ ਖੋ ਜਾਏਗਾ? ਅਗਰ ਐਸਾ ਕੋਈ ਪ੍ਰਸ਼ਨ ਕਰ ਦੇਵੇ ਫਿਰ ਕੀ ਜਵਾਬ ਦਿਓਗੇ? ਕਹਾਂ ਜੋਗ ਕੋ ਸਾਰ। ਮਹਾਰਾਜ ਕਹਿੰਦੇ ਨੇ ਸਤਸੰਗ ਦਾ ਫਲ ਕੀ ਹੈ? ਯੋਗ ਸਾਧਨਾ ਦਾ ਫਲ ਕੀ ਹੈ? ਜਪ ਤਪ ਦਾ ਫਲ ਕੀ ਹੈ? ਕੋਈ ਸੇਵਾ ਕਰ ਰਿਹਾ ਹੈ, ਦਾਨ ਕਰ ਰਿਹਾ ਹੈ, Pun ਕਰ ਰਿਹਾ ਹੈ, ਜਪ ਕਰ ਰਿਹਾ ਹੈ, ਤਪ ਕਰ ਰਿਹਾ, ਦਾ ਫਲ ਕੀ ਹੈ?
ਆਖਿਰ ਕਰਮ ਕਰਨਾ ਬੀਜ ਬੋਣਾ ਹੈ, ਕਰਮ ਬੀਜ ਹੈ। ਤੇ ਜੇ ਕਰਮ ਕਰਨਾ, ਬੀਜ ਬੋਣਾ ਹੈ ਸਰੀਰ ਦੀ ਧਰਤੀ ਦੇ ਤੇ ਇਹਦਾ ਫਲ, ਫਿਰ ਫਲ ਕੀ ਹੈ? ਕਹਾਂ ਜੋਗ ਕੋ ਸਾਰ, ਕੋ ਦਾਤਾ ਗਿਆਨੀ ਕਵਨ ਕਹੋ ਵਿਚਾਰ ਅਵਿਚਾਰ। ਦਾਤਾ ਕਿਸ ਨੂੰ ਕਹਿੰਦੇ ਨੇ? ਗਿਆਨੀ ਕੌਣ ਹੈ? ਵਿਚਾਰ ਕਿਸ ਨੂੰ ਕਹਿੰਦੇ ਨੇ? ਅਵਿਚਾਰ ਕਿਸ ਨੂੰ ਕਹਿੰਦੇ ਨੇ? ਇਸ ਤਰ੍ਹਾਂ ਇਹ ਸਵਾਲਾਂ ਦੀ ਲੜੀ ਹੈ, ਗਾਲਬਨ 100 ਦੇ ਕਰੀਬ ਸਵਾਲ ਨੇ ਔਰ Guru Gobind Singh Ji ਦੇ ਲਿਖਤ ਨੇ। ਸ੍ਰੀ ਮੁਖਵਾਕ, ਪਾਤਸ਼ਾਹੀ ਦਸਵੀਂ, Akal Ustat. ਜਵਾਬ ਕੋਈ ਨਹੀਂ। ਖਾਸ ਕਰਕੇ ਅਜੋਕੇ ਵਿਦਵਾਨ ਜੋ ਸਿਰਫ ਅਕਸ਼ਰਾਂ ਦੇ ਗਿਆਨੀ ਨੇ, ਬਹੁਤ ਅੱਛੇ ਗਿਆਨੀ ਨੇ ਅਕਸ਼ਰਾਂ ਦੇ, ਉਹ ਕਹਿੰਦੇ ਨੇ ਜਵਾਬ ਵੀ ਸਨ, ਰੁੜ ਗਏ ਸਰਸਾ ਨਦੀ ਦੇ ਵਿੱਚ, ਉਹ ਪੰਨੇ ਰੁੜ ਗਏ। ਇਸ ਵਾਸਤੇ ਉਹ Dasam Granth ਨੂੰ ਮੁਕੰਮਲ ਨਹੀਂ ਮੰਨਦੇ। ਲੇਕਿਨ ਦੂਸਰਾ ਤਬਕਾ ਨਿਰਮਲੇ ਸਾਧੂਆਂ ਦਾ, ਉਦਾਸੀ ਸਾਧੂਆਂ ਦਾ, ਸੰਪਰਦਾਈ ਸਾਧੂਆਂ ਦਾ, ਜੋ ਪ੍ਰਾਚੀਨ ਵਿਦਵਾਨ ਨੇ ਔਰ ਸਿੱਖੀ ਦੇ ਥੰਮ ਗਿਣੇ ਗਏ, ਉਹ ਕਹਿੰਦੇ ਨਹੀਂ, ਸਵਾਲ ਹੀ ਨੇ, ਜਵਾਬ ਸਤਿਗੁਰ ਨੇ ਨਹੀਂ ਲਿਖੇ। ਕਿਉਂ? ਸਵਾਲ ਤੋਂ ਹੀ ਪਤਾ ਚੱਲਦਾ ਹੈ ਇਹ ਮਨੁੱਖ ਕੀ ਹੈ। ਸਵਾਲ ਦੱਸ ਦੇਣਗੇ ਇਹਦੀ ਸਮੱਸਿਆ ਧਾਰਮਿਕ ਨਹੀਂ ਹੈ, ਸਮਾਜਿਕ ਹੈ। ਗੁਫ਼ਤਗੂ ਸਵਾਲ ਹੀ ਦੱਸ ਦੇਗੀ ਇਹਦੀ ਸਮੱਸਿਆ ਸਰੀਰਕ ਹੈ, ਬਿਮਾਰ ਹੈ, ਰੋਗ ਬਾਰੇ ਕੁਝ ਪੁੱਛਣਾ ਚਾਹੁੰਦਾ ਹੈ, ਰੋਗ ਦੀ ਨਿਵਰਤੀ ਬਾਰੇ। ਆਰਥਿਕ ਹੈ ਇਸ ਦਾ ਮਸਲਾ, ਧਾਰਮਿਕ ਨਹੀਂ ਹੈ। ਲੋਕੀ ਆਰਥਿਕ, ਸਮਾਜਿਕ, ਸਰੀਰਕ ਮਸਲੇ ਲੈ ਕੇ ਸਤਸੰਗ ਦੇ ਚ ਆਉਂਦੇ ਨੇ। ਕਦੀ ਕਦਾਈ ਕੋਈ ਗੁਰੂ ਕੋਲ ਆਉਂਦਾ ਹੈ ਧਾਰਮਿਕ ਮਸਲਾ ਲੈ ਕੇ, ਧਾਰਮਿਕ ਸਮੱਸਿਆ ਲੈ ਕੇ। ਇਹ ਧਾਰਮਿਕ ਸਵਾਲ ਨੇ। ਸਾਹਿਬ ਕਹਿੰਦੇ ਜਿਨ੍ਹਾਂ ਦੇ ਅੰਦਰ ਪੈਦਾ ਹੋਵਨ, ਉਸ ਮਨੁੱਖ ਦੇ ਅੰਦਰ ਧਾਰਮਿਕ ਸਵਾਲ ਪੈਦਾ ਹੋਣ ਲੱਗ ਪਏ ਨੇ। ਇਹ ਚੱਲ ਪਿਆ। ਤੇ ਜੇ ਸਵਾਲ ਅੰਦਰੋਂ ਪੈਦਾ ਹੋਏ ਨੇ, ਇਹਨਾਂ ਦਾ ਜਵਾਬ ਬਾਹਰੋਂ ਨਹੀਂ ਮਿਲੇਗਾ, ਅੰਦਰੋਂ ਹੀ ਮਿਲੇਗਾ।